ਸਤਿ ਸ਼੍ਰੀ ਅਕਾਲ ਫਰੈਂਡ, ਸਾਡੀ ਅੱਜ ਦੀ ਕਹਾਣੀ ਹੈ ਦਿਲ 'ਤੇ ਉੱਕਰਿਆ ਨਾਸੂਰ। ਤਿਪ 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 ਤਿਪ, ਮੈਨੂੰ ਆਪਣੇ ਦਿਲ 'ਤੇ ਉੱਕਰ ਆਏ ਫੋੜੇ 'ਚੋਂ ਪੀਕ ਕਿਰਦੀ ਮਹਿਸੂਸ ਹੁੰਦੀ ਹੈ। ਅਜੀਬ ਮੁਸੀਬਤ ਹੈ। ਸਾਹ ਲੈਣ 'ਚ ਔਖ, ਬੋਲਣ 'ਚ ਔਖ, ਤੁਰਨ ਫਿਰਨ 'ਚ ਔਖ, ਬਸ ਔਖ ਹੀ ਔਖ। ਰਿਸ਼ਮ ਪ੍ਰੈਟੀ ਨੂੰ ਨਾਲ ਲੈ ਕੇ ਫਿਲਮ ਦੇਖਣ ਗਈ ਏ। ਉਂਝ ਵੀ ਪ੍ਰੈਟੀ ਉਹਦਾ ਬੜਾ ਹੇਜ ਕਰਦਾ ਏ। ਮੇਰੇ ਕੋਲ ਤਾਂ ਐਵੇਂ ਘੁੱਟਿਆ-ਘੁੱਟਿਆ ਰਹੂ। ਰੋਟੀ ਪਕਾ ਕੇ ਰੱਖਣ ਤੋਂ ਭਾਵ ਹੈ ਕਿ ਅੱਜ ਉਹ ਦੇਰ ਨਾਲ ਮੁੜਨਗੇ। ਮੈਂ ਹੌਲੀ ਜਿਹੀ ਉੱਠ ਕੇ ਤਾਕੀ ਖੋਲ੍ਹਦਾ ਹਾਂ। ਠੰਡੀ-ਠੰਡੀ ਹਵਾ ਦਾ ਤਰੌਂਕਾ ਮੇਰੇ ਧੁਰ ਅੰਦਰ ਤੀਕ ਲਹਿ ਜਾਂਦਾ ਏ। ਤਾਕੀ ਕੋਲ ਖੜ੍ਹਾ ਹੀ ਮੈਂ ਚਾਰ-ਪੰਜ ਲੰਬੇ ਸਾਹ ਲੈ ਕੇ ਕੁਰਸੀ ਤਾਕੀ ਦੇ ਨੇੜੇ ਕਰ ਨਿੱਠ ਕਰ ਬਹਿ ਜਾਂਦਾ ਹਾਂ ਅਤੇ ਲਾਲ ਮਿਸਤਰੀ ਦੀ ਤਿਰਹਾਏ ਪੱਤਣ ਪੜ੍ਹਨ ਲੱਗਦਾ ਹਾਂ। ਸ਼ਾਇਰ ਵੀ ਕਿਤਾਬਾਂ ਦਾ ਨਾਂ ਕੀ ਸੋਚ ਕੇ ਰੱਖਦੇ ਨੇ, ਤਿਰਹਾਏ ਪੱਤਣ। ਪੱਤਣਾਂ ਦਾ ਤਿਰਹਾਇਆ ਜਾਣਾ ਅਤੇ ਉਹਨਾਂ ਦੀਆਂ ਗੂੰਗੀਆਂ ਲੇਰਾਂ ਮੈਨੂੰ ਆਪਣੀਆਂ ਭਾਸਦੀਆਂ ਨੇ। ਮੇਰੀ ਜ਼ਿੰਦਗੀ ਵੀ ਪੱਤਣਾਂ ਦੀ ਤਰ੍ਹਾਂ ਹੀ ਤਿਹਾਈ ਏ, ਪਿਆਸੀ, ਬੁਝੀ-ਬੁਝੀ ਜਿਹੀ। ਸਭ ਕੁਝ ਹੁੰਦੇ-ਸੁੰਦੇ ਜਿਵੇਂ ਕੁਝ ਵੀ ਨਾ ਹੋਣ ਦਾ ਅਹਿਸਾਸ ਮੇਰੇ ਅੰਦਰਲੇ ਨੂੰ ਖੁੱਲ੍ਹਦਾ ਜਾ ਰਿਹਾ ਹੈ। ਦੁਪਹਿਰ ਤਾਂ ਭਾਵੇਂ ਹੁੰਮ ਜਿਹਾ ਸੀ, ਪਰ ਹੁਣ ਕੁਝ ਹਵਾ ਰੁਮਕਣ ਲੱਗੀ ਹੈ। ਸਾਉਣ 'ਚ ਮੌਸਮ ਦਾ ਕੋਈ ਵਸਾਹ ਨਹੀਂ। ਰਿਸ਼ਮ ਨੂੰ ਬਥੇਰਾ ਕਿਹਾ ਕਿ ਡਾਰਲਿੰਗ ਅੱਜ ਨਹੀਂ ਜਾਂਦੇ, ਮੌਸਮ ਦੀ ਕੋਈ ਠੌਰ ਨਹੀਂ, ਪਰ ਉਸ ਇੱਕੋ ਨੰਨਾ ਫੜੀ ਰੱਖਿਆ, ਫਿਲਮ ਬੜੀ ਸੋਹਣੀ ਐ, ਤਿੰਨ ਟਿਕਟਾਂ ਵੀ ਬੁੱਕ ਨੇ, ਪੈਸੇ ਖ਼ਰਾਬ ਜਾਣਗੇ, ਚਲੋ ਜੇ ਤੁਸੀਂ ਨਹੀਂ ਜਾਣਾ ਤਾਂ ਅਸੀਂ ਬਲੇਸ਼ਵਰ ਨਾਲ ਚਲੇ ਜਾਂਦੇ ਹਾਂ। ਤਿੱਪ, ਤੁਪਕਾ ਫਿਰ ਡਿੱਗਾ ਏ। ਮੈਂ ਜਿੰਨਾ ਇਹਨਾਂ ਸਬੰਧਾਂ ਬਾਰੇ ਸੋਚਦਾਂ, ਮੇਰੀ ਪੀੜ ਓਨੀ ਹੀ ਵਧਦੀ ਜਾਂਦੀ ਏ। ਮੇਰੇ ਦਿਲ 'ਤੇ ਉੱਗਿਆ ਫੋੜਾ ਬਦੋ-ਬਦੀ ਰਿਸਣ ਲੱਗਦਾ ਏ। ਤਿੱਪ ਤਿੱਪ ਤਿੱਪ। ਪਹਿਲਾਂ ਇਹ ਸਭ ਇੰਜ ਨਹੀਂ ਸੀ। ਦਿਲ 'ਚੋਂ ਆਵਾਜ਼ ਪਹਿਲਾਂ ਵੀ ਆਉਂਦੀ ਸੀ, ਪਰ ਉਹ ਤਿੱਪ-ਤਿੱਪ ਦੀ ਨਹੀਂ, ਟਿਕ-ਟਿਕ ਦੀ ਹੋਇਆ ਕਰਦੀ ਸੀ। ਰਿਸ਼ਮ ਨਾਲ ਜਾਂ ਉਸ ਬਾਰੇ ਗੱਲ ਕਰਦਿਆਂ ਮੇਰੇ ਦਿਲ ਦੀ ਗਤੀ ਤੇਜ਼ ਹੋ ਜਾਂਦੀ, ਸ਼ਕ-ਸ਼ਕ-ਸ਼ਕ, ਅਤੇ ਫਿਰ ਇੰਜਣ ਦੀ ਕੂਕ ਵਾਂਗ ਹੀ ਦਿਲ 'ਚੋਂ ਆਵਾਜ਼ ਆਉਂਦੀ, ਟਿਕ-ਟਿਕ-ਟਿਕ-ਟਿਕ। ਇਸਦੇ ਨਾਲ ਹੀ ਮੇਰੇ ਮੱਥੇ 'ਤੇ ਪਸੀਨਾ ਆ ਜਾਂਦਾ ਤੇ ਜ਼ਬਾਨ ਥਥਲਾਉਣ ਲੱਗਦੀ। ਉਸ ਸਮੇਂ ਇਹ ਮੇਰੀ ਕਲਾਸਮੇਟ ਸੀ। ਦੂਰੋਂ ਆਉਣ ਕਾਰਨ ਇਹ ਪੀਰੀਅਡ 'ਚ ਦੇਰ ਨਾਲ ਪੁੱਜਦੀ। ਕਾਹਲੀ-ਕਾਹਲੀ, ਹਫ਼ੀ-ਹਫ਼ੀ। ਇਹਦੇ ਆਉਣ ਨਾਲ ਸਾਡਾ ਟੋਲਾ ਕੰਨ ਚੁੱਕ ਲੈਂਦਾ। ਉਹਨਾਂ ਨੂੰ ਮੇਰੀ ਕਮਜ਼ੋਰੀ ਪਤਾ ਸੀ। "ਬਈ ਆ ਗਈ ਤੇਰੀ ਹੂਰ," ਲੰਗੋਟੀਆ ਯਾਰ ਸੁੱਖਾ ਮੇਰੇ ਹੁੱਜ ਮਾਰਦਾ। ਮੈਨੂੰ ਪਤਾ ਹੀ ਨਾ ਲੱਗਾ ਕਿ ਕਦੋਂ ਮੈਨੂੰ ਉਹਦੇ ਨਾਲ ਨੱੜ ਦਿੱਤਾ ਗਿਆ ਜਾਂ ਕਦੋਂ ਮੈਂ ਉਹਦੇ ਨਾਲ ਜੁੜ ਗਿਆ।
ਹਾਂ, ਤੇ ਇੱਕ ਦਿਨ ਮੈਂ, ਸੁੱਖਾ ਤੇ ਵਿਕਾਸ ਕੰਟੀਨ 'ਚ ਬੈਠੇ ਚਾਹ ਪੀ ਰਹੇ ਸਾਂ। ਉਦੋਂ ਹੀ ਇਹ ਆ ਗਈ, ਨੀਵੀਂ ਜਿਹੀ ਪਾਈ। ਇਹਨੇ ਕਵਿਤਾ ਛਪਾਉਣੀ ਸੀ ਕਾਲਜ ਮੈਗਜ਼ੀਨ 'ਚ ਅਤੇ ਮੈਂ ਸਟੂਡੈਂਟ ਐਡੀਟਰ ਸਾਂ। ਇਸ ਲਈ ਕਵਿਤਾ ਫੜਾਉਣ ਸਮੇਂ ਇਹਦੇ ਮੂੰਹੋਂ ਨਿਕਲ ਗਿਆ, ਹੋ ਸਕਦੈ ਕਿ ਉਹਨੇ ਜਾਣ ਬੁੱਝ ਕੇ ਹੀ ਕਿਹਾ ਹੋਵੇ, "ਗਲਤੀਆਂ ਤੁਸੀਂ ਆਪੇ ਕੱਢ ਕੇ ਛਾਪ ਦਿਓ। ਇੰਨਾ ਕੁ ਤਾਂ ਸਾਡਾ ਵੀ ਹੱਕ ਬਣਦਾ ਏ ਤੁਹਾਡੇ 'ਤੇ।" ਪਤਾ ਨਹੀਂ ਉਹਨੇ ਇਹ ਲਫ਼ਜ਼ ਕਿਸ ਲਿਹਾਜ਼ ਨਾਲ ਕਹੇ, ਪਰ ਵਿਕਾਸ ਤੇ ਸੁੱਖੇ ਦੀਆਂ ਅੱਖਾਂ ਖੁਸ਼ੀ ਵਿੱਚ ਅੱਡੀਆਂ ਗਈਆਂ। "ਕੀ ਕਹਿ ਗਈ ਬਾਬਿਓ?" ਉਹ ਪੱਗ ਲਗਭਗ ਚੀਕ ਕੇ ਬੋਲੇ। ਬੱਸ, ਉਸੇ ਦਿਨ ਤੋਂ ਉਹਨਾਂ ਗੱਲ ਧਮਾ ਦਿੱਤੀ। ਮੈਂ ਬਥੇਰੇ ਬਹਾਨੇ ਲਾਏ ਕਿ ਉਸਦਾ ਉਹ ਮਤਲਬ ਨਹੀਂ ਸੀ, ਪਰ ਜੀਅ ਮੇਰਾ ਇਹ ਹੀ ਕਰਦਾ ਸੀ ਕਿ ਉਸਦਾ ਇਹੋ ਮਤਲਬ ਹੋਵੇ। ਖ਼ੈਰ, ਕਮੈਂਟ ਪਾਸ ਹੋਣ ਲੱਗੇ ਅਤੇ ਉਹਨੂੰ ਵੀ ਪਤਾ ਲੱਗ ਗਿਆ। ਕਵਿਤਾ ਦਾ ਸ਼ੌਕ ਹੋਣ ਕਾਰਨ ਅਸੀਂ ਦੋਵੇਂ ਨੇੜੇ ਇੱਕ ਦੂਜੇ ਦੇ ਨੇੜੇ ਆ ਗਏ। ਬੀ ਏ ਕਰਕੇ ਮੈਨੂੰ ਗੋਇਲ ਐਂਡ ਗੋਇਲ ਕੰਪਨੀ 'ਚ ਲੱਗਣਾ ਪਿਆ ਅਤੇ ਇਹ ਯੂਨੀਵਰਸਿਟੀ ਪੜ੍ਹਨ ਲੱਗੀ। ਅਸੀਂ ਅਕਸਰ ਮਿਲਦੇ ਰਹਿੰਦੇ ਅਤੇ ਇੱਕ ਦਿਨ ਸਦਾ ਲਈ ਮਿਲਣ ਦਾ ਐਲਾਨ ਕਰ ਦਿੱਤਾ। "ਪੁੱਤ, ਤੇਰੀ ਨਹੀਂ ਨਿਭਣੀ ਉਹਦੇ ਨਾਲ। ਹਾਂ, ਉਹ ਖੁੱਲ੍ਹੇ ਸੁਭਾਅ ਦੀ ਕੁੜੀ ਏ ਤੇ ਤੂੰ। ਮੇਰੀ ਗੱਲ ਪੱਲੇ ਬੰਨ੍ਹ ਲੈ," ਮਾਂ ਨੇ ਕਿਹਾ ਸੀ। "ਮੇਸ਼ੀ, ਤੂੰ ਉਹਦੇ ਨਾਲ ਖੁਸ਼ ਨਹੀਂ ਰਹਿਣਾ, ਬੱਸ ਇਹ ਸੋਚ ਲਈਂ ਪਹਿਲਾਂ।" ਪਿਤਾ ਜੀ ਨੇ ਵੀ ਸਮਝਾਇਆ ਸੀ। ਮੈਂ ਉਹ ਗੱਲ ਕੰਨ ਦੇ ਖਾਨੇ 'ਚ ਪਾ ਕੇ ਕਦੇ ਨਾ ਗੌਲੀ, ਸਮਾਂ ਹੀ ਨਹੀਂ ਮਿਲਿਆ। ਉਂਝ ਮੇਰੇ ਅਟੱਲ ਫ਼ੈਸਲੇ ਨੂੰ ਦੇਖ ਕੇ ਮਾਂ ਤੇ ਪਿਤਾ ਜੀ ਮੇਰੀ ਸ਼ਾਦੀ ਲਈ ਮੰਦਰ 'ਚ ਭੋਗ ਵੀ ਸੁੱਖ ਆਏ ਸਨ। ਸ਼ਾਦੀ ਹੋ ਗਈ ਸੀ। ਮੈਂ ਅੰਦਰ 'ਚੋਂ ਮੁੜ ਕੇ ਬਾਹਰ ਵੱਲ ਝਾਤੀ ਮਾਰਦਾ ਹਾਂ। ਅੰਬਰ ਵੱਲ ਬਾਹਾਂ ਪਸਾਰੀ ਖੜ੍ਹੇ ਸਫ਼ੈਦੇ ਜਿਵੇਂ ਅਕਾਸ਼ 'ਤੇ ਬੈਠੇ ਆਪਣੇ ਮਹਿਬੂਬ ਨੂੰ ਮਿਲਣ ਲਈ ਵਿਆਕੁਲ ਹੋਣ, ਜਿਵੇਂ ਪੱਤਣ ਆਪਣੀ ਪਿਆਸ ਬੁਝਾਉਣੀ ਲੋਚਦੇ ਹੋਣ। ਜਿਵੇਂ ਮੈਂ ਘੁੰਮ ਫਿਰ ਕੇ ਗੱਲ ਮੈਂ 'ਤੇ ਆ ਕੇ ਰੁਕ ਜਾਂਦੀ ਏ ਅਤੇ ਮੈਂ ਕਿਤਾਬ 'ਚੋਂ ਬਿਰਹੋਂ ਰੰਗਿਆ ਗੀਤ ਛੇੜ ਬੈਠਦਾ ਹਾਂ। ਯਾਦ ਆਉਂਦਾ ਏ ਸ਼ਿਮਲਾ, ਸੰਜੌਲੀ ਤੇ ਕੁਫਰੀ 'ਚ ਮਨਾਇਆ ਹਨੀਮੂਨ। ਪਤਾ ਹੀ ਨਾ ਲੱਗਾ ਅਸੀਂ ਕਿੱਥੇ-ਕਿੱਥੇ ਘੁੰਮੇ। ਦਿਆਰ ਦੇ ਲੰਬੇ-ਲੰਬੇ ਦਰੱਖਤਾਂ ਹੇਠ ਪਤਾ ਨਹੀਂ ਕਿੰਨਾ ਸਮਾਂ ਬੇਸੁੱਧ ਪਏ ਰਹਿੰਦੇ।
ਬਰਫ਼ ਦੀਆਂ ਢਲਾਨਾਂ ਤੋਂ ਫਿਸਲਦੇ ਪੰਜ ਸਾਲ ਤਾਂ ਪੰਜ ਦਿਨਾਂ ਦੀ ਗੱਲ ਲੱਗਦੀ ਏ। ਕੰਪਨੀ ਵੱਲੋਂ ਮੈਂ ਟੂਰ ਪ੍ਰੋਗਰਾਮ ਬਣਾ ਲੈਣਾ, ਨਾਲੇ ਪੁੰਨ, ਨਾਲੇ ਫਲੀਆਂ। ਕਿੱਥੇ-ਕਿੱਥੇ ਨਹੀਂ ਅਸੀਂ ਘੁੰਮੇ। ਮਸੂਰੀ, ਨੈਨੀਤਾਲ, ਮਨਾਲੀ, ਰੋਹਤਾਂਗ। ਅਸੀਂ ਦੋਵੇਂ ਬੜੇ ਖੁਸ਼ ਸਾਂ ਸ਼ਾਇਦ। ਬੱਚਾ ਸਾਡੇ ਕੋਲ ਕੋਈ ਨਹੀਂ ਸੀ। ਰਿਸ਼ਮ ਕਦੀ-ਕਦਾਈਂ ਬੱਚੇ ਲਈ ਜ਼ਰੂਰ ਉਦਾਸ ਹੋ ਜਾਇਆ ਕਰਦੀ ਸੀ। ਮੈਂ ਵੀ ਕਦੇ-ਕਦੇ ਬੱਚੇ ਬਾਰੇ ਚਿੰਤਤ ਹੋਣਾ, ਪਰ ਇਹ ਉਦਾਸੀ ਜ਼ਿਆਦਾ ਸਮੇਂ ਤੱਕ ਨਹੀਂ ਸੀ ਰਹਿੰਦੀ। "ਕਿਸ਼ਨ ਭਗਵਾਨ ਸਭ ਠੀਕ ਕਰਨਗੇ," ਮਾਂ ਕਦੇ-ਕਦਾਈਂ ਆ ਕੇ ਦਿਲਾਸਾ ਦਿੰਦੀ। ਫਿਰ ਇੱਕ ਦਿਨ ਰਿਸ਼ਮ ਦੌੜੀ-ਦੌੜੀ ਆਈ। ਬਲੇਸ਼ਵਰ ਨਾਲ। ਨਾਂ ਇਹਨੇ ਮਗਰੋਂ ਦੱਸਿਆ। ਚੰਗਾ ਏ ਸੁਭਾਅ ਦਾ, ਖੁੱਲ੍ਹਾ-ਡੁੱਲ੍ਹਾ। ਇਹ ਇੱਕੋ ਸਾਹੇ ਉਹਦੀਆਂ ਤਾਰੀਫ਼ਾਂ ਦੇ ਪੁਲ ਬੰਨ੍ਹਣ ਲੱਗੀ। "ਇਹ ਮੇਰਾ ਕਲਾਸਮੇਟ ਐ। ਬਹੁਤਾ ਸੋਹਣਾ ਗਾਉਂਦੈ। ਰੋਮਾਂਟਿਕ ਕਵਿਤਾਵਾਂ ਵੀ ਲਿਖਦੈ। ਮੇਰਾ ਲਿਖਣਾ ਤਾਂ ਕਦੋਂ ਦਾ ਬੰਦ ਹੋ ਚੁੱਕੈ। ਮੇਰੀਆਂ ਕਈ ਕਿਤਾਬਾਂ ਤੇ ਗੀਤ ਇਹਨੇ ਗਾਏ ਏ। ਬੈਸਟ ਸਿੰਗਰ ਏ। ਕੁੜੀਆਂ ਇਹਦੇ ਅੱਗੇ-ਪਿੱਛੇ ਬੜੀਆਂ ਘੁੰਮਦੀਆਂ ਸੀ।" ਬਲੇਸ਼ਵਰ ਐਵੇਂ ਜਿਹੇ ਹੱਸਿਆ ਸੀ। ਉਹਨੇ ਇਹ ਸਭ ਬੜੇ ਮਾਣ ਜਿਹੇ ਨਾਲ ਦੱਸਿਆ। ਬਲੇਸ਼ਵਰ ਦੀਆਂ ਸਿਫ਼ਤਾਂ ਸੁਣਾਉਂਦੀ ਨੇ ਉਸ ਦੀਆਂ ਸਾਰੀਆਂ ਖੂਬੀਆਂ ਯਾਦ ਰੱਖੀਆਂ। ਭੁੱਲੀ ਤਾਂ ਬੱਸ ਏਨਾ ਕਿ ਮੇਰੇ ਸਾਹਮਣੇ ਵੀ ਉਸਨੇ ਬਲੇਸ਼ਵਰ ਦਾ ਹੱਥ ਫੜੀ ਰੱਖਿਆ। ਟਿਪ ਟਿਪ ਟਿਪ। ਉਸ ਦਿਨ ਮੈਨੂੰ ਪਹਿਲੀ ਵਾਰ ਇੰਜ ਲੱਗਾ ਸੀ ਜਿਵੇਂ ਮੇਰੇ ਅੰਦਰ ਕੁਝ ਰਿਸਿਆ ਹੋਵੇ। ਮੈਂ ਬੜੀ ਮੁਸ਼ਕਲ ਨਾਲ ਮੁਸਕਾਨ ਦਾ ਮਖੌਟਾ ਪਾਇਆ ਅਤੇ ਮੀਟਿੰਗ ਏ, ਜਲਦੀ ਜਾਣਾ, ਤੁਸੀਂ ਬੈਠੋ ਆਖ ਭਰੇ ਕਦਮੀਂ ਦਫ਼ਤਰ ਆ ਗਿਆ। ਪਰ ਮੇਰਾ ਧਿਆਨ ਸਾਰਾ ਦਿਨ ਉੱਥੇ ਹੀ ਅਟਕਿਆ ਰਿਹਾ। ਜੇ ਦੇਖਿਆ ਜਾਵੇ ਤਾਂ ਹੱਥ ਫੜਨ ਨਾਲ ਕੋਈ ਤੂਫ਼ਾਨ ਤਾਂ ਨਹੀਂ ਆ ਗਿਆ। ਅਸੀਂ ਵੀ ਦਫ਼ਤਰਾਂ 'ਚ ਸੌ ਤਰ੍ਹਾਂ ਦੇ ਮਖੌਲ ਕਰਦੇ ਹਾਂ, ਪਰ ਕਿਸੇ ਦਾ ਨੂਣ ਨਹੀਂ ਟਿਰਕਦਾ। ਫਿਰ ਭਲਾ ਮੈਨੂੰ ਹੀ ਕੀ ਆਖ਼ਰ ਆ ਗਈ, ਮੈਂ ਇਹ ਸਮਝਦਾ ਹਾਂ, ਪਰ ਇਹ ਦਿਲ ਰਿਸਣ ਦੀ ਪ੍ਰਕਿਰਿਆ ਤਾਂ ਉਸ ਦਿਨ ਤੋਂ ਹੀ ਸ਼ੁਰੂ ਹੋਈ ਸੀ। ਹਾਂ, ਇਹ ਜ਼ਰੂਰ ਹੈ ਕਿ ਉਸ ਦਿਨ ਇਹ ਘੱਟ ਸੀ। ਮੈਂ ਸੋਚਦਾ ਹਾਂ, ਜੇ ਸ਼੍ਰੀ ਰਾਮ ਨੇ ਸੀਤਾ ਮਈਆ ਦੀ ਪ੍ਰੀਖਿਆ ਲਈ ਸੀ ਤਾਂ ਮੈਂ ਭਲਾ ਕਿਹਦੇ ਪਾਣੀਹਾਰ? ਮੈਂ ਸੋਚਦਾ ਹਾਂ। ਦਿਮਾਗ਼ 'ਚ ਵੜਿਆ ਕੀੜਾ ਆਖਦੇ ਨੇ, ਦਿਮਾਗ਼ ਹੀ ਕੁਤਰ ਦਿੰਨਾ ਏਂ।
ਕੁਝ ਕਣੀਆਂ ਡਿੱਗੀਆਂ ਨੇ ਬਾਹਰ ਪੱਤਿਆਂ 'ਤੇ। ਕਣੀਆਂ ਦੀ ਖੜ-ਖੜ ਦਾ ਸ਼ੋਰ ਤਾਂ ਮੈਂ ਸੁਣ ਨਾ ਸਕਿਆ, ਪਰ ਮਿੱਟੀ ਦੀ ਸੌਂਧੀ-ਸੌਂਧੀ ਮਹਿਕ ਮੇਰੇ ਧੁਰ ਅੰਦਰ ਤੀਕ ਫੈਲ ਗਈ। ਉਹਨਾਂ ਪੱਤਣ ਸ਼ਬਦ ਗਿੱਲਾ ਕਰ ਦਿੱਤਾ। ਮੈਨੂੰ ਲੱਗਾ ਕਿ ਸ਼ਾਇਦ ਪੱਤਣ ਦੀ ਪਿਆਸ ਬੁਝਾ ਰਹੀਆਂ ਹੋਣ। ਮੈਂ ਕਿਤਾਬ ਚੁੱਕ ਕੁਰਸੀ ਪਿੱਛੇ ਹਟਾ ਲੈਂਦਾ ਹਾਂ। ਦਸ ਤੋਂ ਜ਼ਿਆਦਾ ਸਮਾਂ ਹੋ ਗਿਆ ਏ। ਹੁਣ ਤਾਂ ਉਹਨਾਂ ਨੂੰ ਆ ਜਾਣਾ ਚਾਹੀਦਾ ਸੀ। ਹੁਣ ਭਲਾ ਉਹ ਮੀਂਹ 'ਚ ਕਿੱਥੇ ਖੜ੍ਹੇ ਹੋਣਗੇ? ਬਿਜਲੀ ਦੀ ਲਿਸ਼ਕੋਰ ਕਿੰਨਾ ਸਮਾਂ ਮੇਰੀਆਂ ਅੱਖਾਂ ਸਾਹਮਣੇ ਭੰਬੂ ਤਾਰੇ ਨੱਚਣ ਲਾ ਦਿੰਦੀ ਏ। ਮੀਂਹ ਦਾ ਝਾਂਜਾ ਕਦੇ ਤੇਜ਼ ਹੋ ਜਾਂਦਾ ਏ, ਕਦੇ ਹੌਲੀ। ਕਹਿੰਦੇ ਨੇ ਨਾ ਕਿ ਸਾਉਣ ਤਾਂ ਜੇ ਦਿਨ 'ਚ ਸੌ ਵਾਰੀ ਛਰਾਟਾ ਆਏ, ਬੱਸ ਇਹੀ ਉਹੀ ਗੱਲ ਹੋ ਗਈ ਏ। ਤੜ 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 ਤੜ। ਬਿਜਲੀ ਦੀ ਲਿਸ਼ਕੋਰ ਤੇ ਗਰਜ ਅੱਖਾਂ ਤੇ ਕੰਨਾਂ ਰਾਹੀਂ ਦਿਮਾਗ਼ 'ਚ ਵੱਜਦੀ ਏ। ਪੰਡਿਤ ਜੀ ਉਸ ਦਿਨ ਆਖ ਰਹੇ ਸਨ ਕਿ ਬਿਜਲੀ ਬੜੀ ਗੁੱਸੇਖੋਰ ਏ, ਇਸ ਤੋਂ ਬਚਣਾ ਚਾਹੀਦਾ। ਮਾਮੇ ਭਾਣਜੇ 'ਤੇ ਬੜੀ ਡਿੱਗਦੀ ਏ। ਦੇਵਕੀ ਦੀ ਕੁੜੀ ਏ ਨਾ। ਕੰਸ ਦਾ ਤਾਂ ਚਲੋ ਮੰਨ ਲਿਆ ਕਿ ਕਸੂਰ ਸੀ, ਪਰ ਬਿਜਲੀ ਭਾਣਜੇ 'ਤੇ ਕਿਉਂ ਡਿੱਗਦੀ ਏ, ਮੈਂ ਸੋਚਦਾ ਹਾਂ। ਪ੍ਰੈਟੀ ਪਤਾ ਨਹੀਂ ਇਹੋ ਜਿਹੇ ਮੌਸਮ 'ਚ ਕਿੱਥੇ ਹੋਊ। ਬਲੇਸ਼ਵਰ ਵੀ ਨਾਲ ਹੀ ਹੋਣਾ ਏ। ਕਿਤੇ ਉਹਨਾਂ ਦੋਵਾਂ 'ਤੇ ਬਿਜਲੀ? ਮੈਂ ਆਪਣੇ ਵਿਅੰਗ 'ਤੇ ਮਨ ਹੀ ਮਨ ਮੁਸਕਰਾਉਂਦਾ ਹਾਂ, ਪਰ ਫਿਰ ਪ੍ਰੈਟੀ ਦੀ ਹੋਣੀ ਮਹਿਸੂਸ ਕਰ ਗੰਭੀਰਤਾ ਦਾ ਮਖੌਟਾ ਪਹਿਨ ਲੈਂਦਾ ਹਾਂ। ਬਿਜਲੀ ਫੇਰ ਲਿਸ਼ਕੀ ਏ। ਮੈਂ ਬਰਾਮਦੇ 'ਤੇ ਚਲਾਵੀਂ ਜਿਹੀ ਨਿਗਾਹ ਮਾਰਦਾ ਹਾਂ। ਐਕਸ਼ਨ ਦੇ ਬੂਟਾਂ 'ਤੇ ਮੇਰੀ ਨਜ਼ਰ ਰੁਕ ਜਾਂਦੀ ਏ। Tip tip tip. Baleshwar ਗਿਆ ਸੀ ਚੰਡੀਗੜ੍ਹ ਖੇਡਣ। ਜਾਂਦਾ-ਜਾਂਦਾ ਕਹਿੰਦਾ ਮਿਲਦਾ ਜਾਵਾਂ, ਪੈਰ 'ਤੇ ਸੱਟ ਲੱਗੀ ਏ ਵਿਚਾਰੇ ਦੇ। ਬੂਟ ਰੱਖ ਗਿਆ। ਤੁਹਾਡੀਆਂ ਚਮੜੇ ਦੀਆਂ ਚੱਪਲਾਂ ਪਾ ਗਿਆ। ਬੂਟ ਤੁਸੀਂ ਪਾਈ ਜਾਇਓ, ਉਹਨੇ ਕਿਹੜਾ ਪੁੱਛਣਾ, ਕਿੱਡਾ ਵੱਡਾ ਕਾਰੋਬਾਰ ਏ ਉਹਨਾਂ ਦਾ। ਇਹ ਸਭ ਰਿਸ਼ਮ ਮੇਰੇ ਪੁੱਛਣ 'ਤੇ ਦੱਸਦੀ ਏ ਅਤੇ ਮੇਰੀ ਕਮਜ਼ੋਰੀ ਨੂੰ ਵੀ ਗਲੇਫੇ 'ਚ ਲੈਣ ਦਾ ਯਤਨ ਕਰਦੀ ਏ। ਮੈਂ ਚੁੱਪ ਹੋ ਜਾਂਦਾ ਹਾਂ। ਚੁੱਪ ਹੀ ਤਾਂ ਰਹਿੰਦਾ ਹਾਂ ਮੈਂ। ਉਸ ਦਿਨ ਵੀ ਮੈਂ ਚੁੱਪ ਹੀ ਸਾਂ, ਜਿਸ ਦਿਨ ਇਹ ਮੈਨੂੰ ਪੁੱਛੇ ਬਗੈਰ, ਨਹੀਂ ਮੈਨੂੰ ਦੱਸੇ ਬਗੈਰ ਸਿਨਮੇ ਗਏ ਸਨ। ਕੁਦਰਤੀ ਦਫ਼ਤਰੋਂ ਦੋਸਤਾਂ ਦਾ ਵੀ ਪ੍ਰੋਗਰਾਮ ਬਣ ਗਿਆ। ਇੰਟਰਵਲ ਸਮੇਂ ਮੇਰੇ ਕੰਨਾਂ ਵਿੱਚ ਜਾਣੀ-ਪਛਾਣੀ ਹਾਸੀ ਪਈ ਅਤੇ ਮੇਰੇ ਨਾਲ ਦੀ ਨਜ਼ਰ ਆਈ ਜਾਣੀ-ਪਛਾਣੀ ਪਿੱਠ। ਮੈਨੂੰ ਸਿਨੇਮਾ ਘੁੰਮਦਾ ਜਾਪਿਆ। ਮੈਨੂੰ ਲੱਗਾ ਜਿਵੇਂ ਮੇਰੇ ਦੋਸਤ ਮੇਰੇ ਹਾਸੇ 'ਤੇ ਹੱਸ ਰਹੇ ਹੋਣ।
ਦਰਸ਼ਕ ਮੈਨੂੰ ਬੁਰੀ ਤਰ੍ਹਾਂ ਘੂਰ ਰਹੇ ਹੋਣ। ਮੇਰੇ ਦਿਲ ਦੀ ਧੜਕਣ ਤੇਜ਼ ਹੋ ਗਈ ਅਤੇ ਮੈਂ ਦੋਸਤਾਂ ਨੂੰ ਕੁਝ ਕਹੇ ਬਗੈਰ ਘਰ ਆ ਗਿਆ। ਪਰ ਘਰ ਆਉਂਦਿਆਂ ਹੀ ਉਸਨੇ ਮੈਨੂੰ ਦੱਸ ਦਿੱਤਾ ਕਿ ਅਸੀਂ ਫਿਲਮ ਦੇਖੀ ਹੈ। ਸ਼ਾਇਦ ਉਸਨੇ ਮੈਨੂੰ ਦੇਖ ਲਿਆ ਹੋਣਾ ਏ। ਇਹ ਨਹੀਂ ਕਿ ਉਹ ਮੈਨੂੰ ਗੋਲਦੇ ਨਹੀਂ। ਰਿਸ਼ਮ ਕਦੀ-ਕਦਾਈਂ ਬੜੇ ਮੋਹ ਨਾਲ ਪੁੱਛਦੀ ਏ, ਕੀ ਗੱਲ? ਅੱਜ-ਕੱਲ੍ਹ ਤੁਸੀਂ ਉਦਾਸ ਜਿਹੇ ਰਹਿੰਦੇ ਓ, ਹੱਸਦੇ-ਖੇਡਦੇ ਨਹੀਂ। ਇਹ ਭਲਾ ਉਮਰ ਹੈ ਕੋਈ ਗੁੰਮ-ਸੁੰਮ ਰਹਿਣ ਦੀ? ਆਖ਼ਰ ਗੱਲ ਕੀ ਏ? ਕੁਝ ਨਹੀਂ, ਬੱਸ ਮਨ ਜਿਹਾ ਉਚਾਟ ਰਹਿੰਦਾ ਏ। ਤੂੰ ਘਾਬਰ ਨਾ, ਮੈਂ ਕਪੂਰ ਦੀ ਦਵਾਈ ਲੈ ਆਵਾਂਗਾ ਅੱਜ। ਮੈਂ ਮੁਸਕਰਾਉਣ ਦਾ ਯਤਨ ਕਰਦਾ ਹੋਇਆ ਉਸ ਨੂੰ ਟਾਲਣ ਦਾ ਯਤਨ ਕਰਦਾ ਹਾਂ। ਮੈਨੂੰ ਬੜਾ ਦੁੱਖ ਹੁੰਦਾ ਏ ਕਿ ਉਹ ਇੰਨੀ ਜਲਦੀ ਟਲ ਜਾਂਦੀ ਏ। ਬਲੇਸ਼ਵਰ ਦਾ ਆਉਣਾ-ਜਾਣਾ ਵਧਦਾ ਜਾ ਰਿਹਾ ਏ। ਪ੍ਰੈਟੀ ਦੇ ਜਨਮ 'ਤੇ ਉਸ ਨੇ ਬੜੀਆਂ ਖੁਸ਼ੀਆਂ ਮਨਾਈਆਂ ਸਨ। ਹੁਣ ਵੀ ਉਹ ਉਸਦਾ ਜਨਮ-ਦਿਨ ਬੜੀ ਧੂਮ-ਧਾਮ ਨਾਲ ਮਨਾਉਣ ਲਈ ਆਖ ਰਿਹਾ ਏ। ਪ੍ਰੈਟੀ ਉਹਦਾ ਚਹੇਤਾ ਏ ਅਤੇ ਉਹ ਪ੍ਰੈਟੀ ਦਾ। ਉਸਦੇ 'ਚ ਪ੍ਰੈਟੀ ਵਾਲੀਆਂ ਆਦਤਾਂ ਤੇ ਪ੍ਰੈਟੀ 'ਚ ਉਸ ਵਾਲੀਆਂ। ਤਿੰਨਾਂ ਦੀ ਕਾਫ਼ੀ ਬਣਦੀ ਏ। ਹੋਰ ਮਹਿਤਾ ਜੀ, ਕਿਵੇਂ ਚੱਲ ਰਿਹਾ ਅੱਜ-ਕੱਲ੍ਹ? ਬੱਸ ਇੰਨੀ ਕੁ ਹੀ ਦੋਸਤੀ ਹੈ ਸਾਡੀ। ਦੋਸਤੀ ਵੀ ਕਾਹਦੀ, ਉਹ ਮੈਨੂੰ ਜ਼ਿਆਦਾ ਹੀ ਖੁੱਲ੍ਹੇ ਸੁਭਾਅ ਦਾ ਲੱਗਦਾ ਏ ਤੇ ਮੈਂ ਉਸਨੂੰ ਰੁੱਖੇ ਸੁਭਾਅ ਦਾ ਲੱਗਦਾ ਹੋਵਾਂਗਾ। ਉਹ ਤਿੰਨੇ ਠਹਾਕੇ ਮਾਰ ਹੱਸਦੇ ਰਹਿੰਦੇ ਨੇ, ਰੰਮੀ ਖੇਡਦੇ ਨੇ, ਅੰਤਾਕਸ਼ਰੀ ਖੇਡਦੇ ਨੇ। ਅੱਗੇ ਮੈਨੂੰ ਵੀ ਬੁਲਾਉਂਦੇ ਸੀ, ਪਰ ਮੈਂ ਕਦੇ ਨਹੀਂ ਗਿਆ। ਮਨ ਹੀ ਨਹੀਂ ਮੰਨਦਾ। ਫਿਰ ਉਹਨਾਂ ਮੈਨੂੰ ਬੁਲਾਉਣਾ ਛੱਡ ਦਿੱਤਾ। ਮੈਂ ਤਾਂ ਪੜ੍ਹਦਾ ਰਹਿਨਾਂ। ਪੜ੍ਹਦਾ ਵੀ ਕਾਹਨੂੰ, ਉਦੋਂ ਉਹ ਆ ਜਾਂਦਾ, ਮੈਥੋਂ ਇੱਕ ਸਤਰ ਵੀ ਨਹੀਂ ਪੜ੍ਹੀ ਜਾਂਦੀ। ਬੱਸ ਠਹਾਕੇ, ਬਲੇਸ਼ਵਰ, ਰਿਸ਼ਮ, ਪ੍ਰੈਟੀ, ਬਲੇਸ਼ਵਰ, ਠਹਾਕੇ, ਪ੍ਰੈਟੀ, ਰਿਸ਼ਮ, ਸਭ ਕੁਝ ਰਲ-ਗੱਡ ਹੁੰਦਾ ਜਾਂਦਾ। ਪ੍ਰੈਟੀ ਵੀ ਹਮੇਸ਼ਾ ਉਸਨੂੰ ਚਿੰਬੜਿਆ ਰਹਿੰਦਾ ਹੈ, ਜਿਵੇਂ ਉਹ ਉਹਦਾ। ਗੇਟ ਮੂਹਰੇ ਕਾਰ ਰੁਕੀ ਏ। ਫਾਟਕ ਦੀ ਚੀਂ-ਚੀਂ ਤੋਂ ਬਾਅਦ ਪ੍ਰੈਟੀ ਭਿੱਜਿਆ ਹੋਇਆ ਅੰਦਰ ਵੜਦਾ ਏ। ਕੁਝ ਸਮੇਂ ਬਾਅਦ ਰਿਸ਼ਮ ਵੀ ਭਿੱਜਦੀ ਆ ਰਹੀ ਏ। ਗੇਟ ਤੋਂ ਬਰਾਮਦੇ ਤੱਕ ਦਾ ਮੀਂਹ ਉਹਨਾਂ ਨੂੰ ਭਿਗਾਉਣ ਲਈ ਕਾਫ਼ੀ ਏ। ਕੱਲ੍ਹ ਜਨਮ-ਦਿਨ ਐ ਬੱਲੂ ਦਾ। ਉਹ ਬਲੇਸ਼ਵਰ ਨੂੰ ਪਿਆਰ ਨਾਲ ਬੱਲੂ ਵੀ ਕਹਿੰਦੀ ਏ। ਆਪਾਂ ਜ਼ਰੂਰ ਚੱਲਣਾ। ਰਿਸ਼ਮ ਦਰਵਾਜ਼ੇ 'ਚ ਖੜ੍ਹੀ ਹੀ ਚੁੰਨੀ ਨਿਚੋੜਦੀ ਹੋਈ ਜਿਵੇਂ ਮੈਨੂੰ ਹੁਕਮ ਦੇ ਰਹੀ ਸੀ।
ਮੈਂ ਨਹੀਂ ਜਾਣਾ। ਮੈਂ ਉਸਦਾ ਜ਼ਰ-ਖ਼ਰੀਦ ਗ਼ੁਲਾਮ ਨਹੀਂ ਹਾਂ। ਉਸ ਤੋਂ ਏਨਾ ਨਹੀਂ ਸਰਿਆ ਕਿ ਘਰ ਆ ਕੇ ਕਹਿ ਜਾਵੇ। ਜੇ ਉਹਦੇ 'ਚ ਆਕੜ ਹੈ ਤਾਂ ਮੇਰੀ ਧੌਣ 'ਚ ਮਣਕਾ ਵੀ ਨਹੀਂ ਟੁੱਟਾ ਹੋਇਆ। ਇਹ ਮੈਂ ਮਨ ਹੀ ਮਨ ਕਹਿ ਰਿਹਾ ਹਾਂ। ਜਾਣਦਾ ਹਾਂ ਕਿ ਜੇ ਮੈਂ ਨਾ ਵੀ ਗਿਆ ਤਾਂ ਰਿਸ਼ਮ ਨੇ ਜਾਣਾ ਹੀ ਹੈ। ਮੈਂ ਆਪਣੇ ਦਿਲ 'ਤੇ ਹੱਥ ਰੱਖ ਲੈਂਦਾ ਹਾਂ। ਇੰਜ ਲੱਗਦਾ ਹੈ ਜਿਵੇਂ ਮੇਰਾ ਫੋੜਾ ਫੁੱਟ ਕੇ ਬਾਹਰ ਆ ਜਾਵੇਗਾ ਅਤੇ ਪੀਕ ਦਾ ਦਰਿਆ ਸਾਰੇ ਘਰ 'ਚ ਦੁਰਗੰਧ ਫੈਲਾ ਦੇਵੇਗਾ। ਧਰਤ ਪਾਟ ਜਾਵੇਗੀ, ਅੰਬਰ ਬਿਖਰ ਜਾਵੇਗਾ, ਪਰ ਕੁਝ ਵੀ ਨਹੀਂ ਹੁੰਦਾ। ਮੈਂ ਕਸੀਸ ਜਿਹੀ ਵੱਟ ਪਿਆਰ ਨਾਲ ਕਹਿੰਦਾ ਹਾਂ, "ਰਿਸ਼ੀ, ਕੱਲ੍ਹ ਨੂੰ ਜਾਣ ਲਈ ਮੇਰਾ ਪਿੰਕ ਸੂਟ ਪ੍ਰੈੱਸ ਕਰ ਦੇਵੀਂ। ਮੈਨੂੰ ਨੀਂਦ ਆ ਰਹੀ ਹੈ।" Thank you. Please subscribe my channel for more videos. Please like and share.